ਸਤਿ ਸ਼੍ਰੀ ਅਕਾਲ ਜੀ। ਲੱਖ ਰੁਪਏ ਦਾ ਟਰੈਕਟਰ ਆ ਤੇ ਚੌਦਾਂ ਸਾਲ ਦੇ ਮੁੰਡੇ ਨੇ ਇਹ ਟਰੈਕਟਰ ਤਿਆਰ ਕੀਤਾ ਸਪਲੈਂਡਰ ਮੋਟਰਸਾਈਕਲ ਦੇ ਇੰਜਨ ਨਾਲ। ਹਾਂਜੀ, ਵੀਡੀਓ ਨੂੰ ਪੂਰਾ ਦੇਖਣ ਲਈ ਸਾਡੇ ਨਾਲ ਬਣੇ ਰਹੋ ਤੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਦਬਾਓ ਬੈਲ ਦਾ ਬਟਨ, ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤਾਂ ਆਓ ਮਿਲਦੇ ਹਾਂ ਇਸ ਛੋਟੇ ਜਿਹੇ ਨੰਨੇ ਜਿਹੇ ਮੁੰਡੇ ਨੂੰ, ਜਿਹਨੇ ਚੌਦਾਂ ਸਾਲ ਦੀ ਉਮਰ ਵਿੱਚ ਇਹ ਲੱਖ ਰੁਪਏ ਦਾ ਟਰੈਕਟਰ ਸਪਲੈਂਡਰ ਮੋਟਰਸਾਈਕਲ ਦੇ ਇੰਜਨ ਨਾਲ ਆਪ ਤਿਆਰ ਕੀਤਾ ਹੈ, ਤੇ ਜਾਣਦੇ ਹਾਂ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਤੇ ਮਿਲਦੇ ਹਾਂ ਇਸ ਮੁੰਡੇ ਨੂੰ। ਹਾਂਜੀ, ਆ ਜਾਓ ਫਿਰ ਮਿਲੀਏ। ਕੀ ਨਾਮ ਹੈ ਤੇਰਾ?
ਮੇਰਾ ਨਾਮ ਤਾਂ ਜਸ਼ਨ ਹੈ ਜੀ।
ਪਿੰਡ ਕਿਹੜਾ ਤੇਰਾ?
ਗੜੀ।
ਗੜੀ।
ਹਾਂਜੀ।
ਠੀਕ ਹੈ। ਇਹ ਟਰੈਕਟਰ ਤੂੰ ਤਿਆਰ ਕੀਤਾ ਹੈ?
ਹਾਂ ਹਾਂਜੀ, ਆਪ ਕੀਤਾ ਜੀ ਤਿਆਰ। ਹਾਂ, ਆਪ ਕੀਤਾ ਜੀ ਤਿਆਰ।
ਦੇਖ ਸਕਦੇ ਹੋ ਜੀ ਤੁਸੀਂ, ਆ ਇਹਦਾ ਇੰਜਨ ਕਿਹੜਾ ਧਰਿਆ ਹੋਇਆ?
ਇੰਜਣ ਦੀ ਸਪਲੈਂਡਰ ਦਾ।
ਸਪਲੈਂਡਰ ਮੋਟਰਸਾਈਕਲ ਦਾ ਇੰਜਨ ਧਰ ਕੇ ਮੁੰਡੇ ਨੇ। ਤੇਰੀ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਚੌਦਾਂ ਸਾਲ।
ਚੌਦਾਂ ਸਾਲ ਦਾ ਮੁੰਡਾ ਹੈਗਾ। ਨਾਮ ਕੀ ਹੈ ਤੇਰਾ?
ਮੇਰਾ ਨਾਮ ਤਾਂ ਜਸ਼ਨ ਹੈ ਜੀ।
ਜਸ਼ਨ।
ਹਾਂਜੀ।
ਜਸ਼ਨ ਹੈ ਜੀ, ਚੌਦਾਂ ਸਾਲ ਦਾ ਮੁੰਡਾ। ਠੀਕ ਹੈ ਜੀ, ਟਰੈਕਟਰ ਤਿਆਰ ਕੀਤਾ ਬਹੁਤ ਸੋਹਣਾ ਐਚ ਐਮ ਟੀ,
ਓਏ ਰੁਕ ਜਾਓ।
ਯਾਨੀ ਕਿ ਸਪਲੈਂਡਰ ਦਾ ਇਹਦੇ ਵਿੱਚ ਇੰਜਨ ਧਰਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸਲੈਂਸਰ ਵਗੈਰਾ ਲੱਗਿਆ ਹੋਇਆ ਤੇ ਸੈਲਫ ਸਟਾਰਟ ਹੈ। ਟਾਇਰ ਕਾਹਦੇ ਲਾਏ ਨੇ?
ਟਾਇਰ ਜੀ ਅਗਲੇ ਸਪਲੈਂਡਰ ਦੇ ਨੇ, ਪਿਛਲੇ ਬੁਲਟ ਦੇ ਨੇ ਜੀ।
ਅੱਛਾ, ਤਾਂ ਰੇਹੜੀ ਵਾਲੇ
ਚੱਕੇ ਚੁੱਕੇ ਸਾਰੇ ਰੇਹੜੀ ਵਾਲੇ ਲਾਤੇ। ਹਾਂ, ਟਾਇਰ ਸਪਲੈਂਡਰ ਦੇ ਹੋ ਗਏ ਜਿਹੜੇ ਉਹ ਟਰੈਕਟਰ ਵਧੀਆ ਜਾਂਦੇ ਨੇ।
ਟਾਇਰ ਸਪਲੈਂਡਰ ਦੇ ਨੇ ਤੇ ਪਿਛਲੇ ਕਿਹਦੇ ਨੇ?
ਪਿਛਲੇ ਬੁਲਟ ਦੇ ਜੀ।
ਬੁਲਟ ਦੇ।
ਹਾਂਜੀ, ਉੱਨੀ ਨੰਬਰ
ਪਿਛਲੇ ਜਿਹੜੇ ਟਾਇਰ ਨੇ ਉਹ ਬੁਲਟ ਦੇ ਨੇ ਤੇ ਅਗਲੇ ਜਿਹੜੇ ਨੇ ਉਹ ਸਪਲੈਂਡਰ ਦੇ ਨੇ। ਅੱਛਾ, ਕਿੰਨਾ ਖਰਚਾ ਆ ਗਿਆ ਤੇ ਤਿਆਰ ਕਰਨ?
ਜੀ। ਥੋੜ੍ਹਾ ਜਿਹਾ ਆ ਗਿਆ, ਥੋੜ੍ਹਾ ਜ਼ਿਆਦਾ ਆਇਆ ਕਿ ਪਹਿ ਪਹਿ ਪਹਿਲੀ ਵਾਰੀ ਬਣਾਇਆ ਮੈਂ ਟਰੈਕਟਰ। ਥੋੜ੍ਹਾ ਜਿਹਾ ਯਾਨੀ ਕਿ ਬੰਦੇ ਨਾਲ ਲਿੰਕ ਲੰਕ ਨਹੀਂ ਜੁੜੇ, ਹੁਣ ਲਿੰਕ ਲੰਕ ਜੁੜ ਗਏ ਬੰਦਿਆਂ ਨਾਲ, ਹੁਣ ਰੇਟ ਰਾਟ ਥੋੜ੍ਹਾ ਸਸਤਾ ਸਸਤਾ ਕਰ ਕੁਰਤਾ।
ਅੱਛਾ,
ਮੈਨੂੰ ਹੁਣ ਤਾਂ ਟਰੈਕਟਰ ਪੈ ਗਿਆ ਲੱਖ ਦਾ ਪੈ ਗਿਆ।
ਲੱਖ ਰੁਪਏ ਦਾ।
ਹਾਂ।
ਤਾਂ ਮੁੰਡਾ ਕਹਿੰਦਾ ਵੀ ਇਹ ਟਰੈਕਟਰ ਤੇ ਲੱਖ ਰੁਪਈਆ ਖਰਚਾ ਆ ਗਿਆ ਇਹਨੂੰ ਤਿਆਰ ਕਰਨ ਤੇ। ਡੀਜ਼ਲ ਹੈ? ਡੀਜ਼ਲ ਪੈਟਰੋਲ,
ਨਾ, ਪੈਟਰੋਲ ਜੀ। ਬੈਕ ਗੇਅਰ ਵੀ ਜੀ ਸਾਰਾ ਸੌਦਾ।
ਪੈਟਰੋਲ ਤੇ ਟਰੈਕਟਰ ਤਿਆਰ ਕੀਤਾ। ਸਪਲੈਂਡਰ ਦਾ ਇਹਦੇ ਵਿੱਚ ਇੰਜਨ ਹੈ, ਬੈਕ ਗੇਅਰ ਦੀ ਸਾਰੀ ਸੁਵਿਧਾ ਹੈਗੀ। ਲੈ ਚਲਾ ਕੇ ਦਿਖਾ ਦੇ।
ਦਿਖਾ ਦੀ ਜੀ।
ਦੇਖ ਸਕਦੇ ਹੋ ਤੁਸੀਂ, ਸਟਾਰਟ ਹੋ ਗਿਆ, ਸੈਲਫ ਤੇ ਗੇਅਰ ਪਾਇਆ, ਬੈਕ ਜਾ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ। ਤਾਂ ਬਾ ਕਮਾਲ, ਮੁੰਡੇ ਨੇ ਕਮਾਲ ਕੀਤੀ ਪਈ ਹੈ ਜੀ। ਹਰਿਆਣਾ ਦੇ ਵਿੱਚ ਪਿੰਡ ਹੈ ਗੜੀ। ਤਾਂ ਕਿੰਨੇ ਗੇਅਰ ਗੂਰ ਪ- ਬਦਲਦੇ ਨੇ ਇਹਦੇ?
ਹਾਂਜੀ, ਚਾਰ ਗੇਅਰ ਤਾਂ ਜੀ ਮੋਟਰਸਾਈਕਲ ਵਾਲੇ ਹੋ ਗਏ।
ਸਪਲੈਂਡਰ ਵਾਂਗੂ। ਹਾਂ।
ਠੀਕ ਹੈ, ਔਰ ਬਾਕੀ ਦੋ ਇੱਧਰ ਨੇ, ਯਾਨੀ ਕਿ ਇੱਕ ਬੈਕ ਦਾ, ਇੱਕ ਨਿਊਟਰਲ ਦਾ ਹੋ ਗਿਆ, ਇੱਕ ਉਹਦਾ ਹੋ ਗਿਆ, ਕਿ ਨਾਮ ਅੱਗੇ ਦਾ ਬਸ।
ਅੱਛਾ, ਬੈਕ ਅਲੱਗਾ ਲਾਇਆ ਸਪੈਸ਼ਲ?
ਹਾਂ, ਬੈਕ ਲਾਇਆ ਮੈਂ।
ਉਹ ਵੀ ਤੂੰ ਆਪ ਤਿਆਰ ਕੀਤਾ ਹੈ?
ਹਾਂ, ਆਪ ਕੀਤਾ ਜੀ ਤਿਆਰ।
ਠੀਕ ਹੈ, ਡੈਕ ਵਗੈਰਾ ਲਾਇਆ ਹੋਇਆ ਹੈ।
ਹਾਂ, ਲਾ ਕੇ ਤਾਂ ਸਾਰੇ ਦਾ।
ਤਾਂ ਦੇਖ ਸਕਦੇ ਹੋ ਤੁਸੀਂ, ਡੈਕ ਲਾ ਕੇ ਪੂਰਾ ਐਨ ਵਧੀਆ ਤਰੀਕੇ ਨਾਲ ਸਟੀਅਰਿੰਗ ਵਗੈਰਾ ਲਗਾ ਕੇ ਮੀਟਰ ਲੱਗੇ ਹੋਏ ਨੇ। ਸਪਲੈਂਡਰ ਦੇ ਹੀ ਨੇ ਮੀਟਰ ਵੀ?
ਹਾਂਜੀ ਹਾਂ, ਸਪਲੈਂਡਰ ਦੀ ਜੀ।
ਠੀਕ ਆ, ਤਾਂ ਬਹੁਤ ਸੋਹਣਾ ਜਿਹੜਾ ਟਰੈਕਟਰ ਤਿਆਰ ਕੀਤਾ। ਤੇ ਜੇ ਤੁਸੀਂ ਇਹ ਟਰੈਕਟਰ ਦੇਖਣਾ ਹੈ ਤਾਂ ਇਹ ਟਰੈਕਟਰ ਦੇਖਣ ਲਈ ਤੁਹਾਨੂੰ ਗੜੀ ਗੜੀ ਆਉਣਾ ਪਊਗਾ।
ਹਾਂਜੀ।
ਦੁਕਾਨ ਹੈ ਤੇਰੀ ਕੋਈ?
ਨਾ ਜੀ, ਦੁਕਾਨ ਨਹੀਂ ਹੈਗੀ ਜੀ, ਘਰੇ ਬਣਾਇਆ ਆਪਣਾ, ਯਾਨੀ ਕਿ ਸਾਰਾ ਸੌਦਾ ਪਿਆ, ਵੈਲਡਿੰਗ ਸੈੱਟ।
ਹਾਂ, ਘਰੇ ਬਣਾਇਆ ਮੁੰਡੇ ਨੇ ਜੀ ਟਰੈਕਟਰ। ਦੇਖ ਲਓ ਕਿਆ ਕਲਾ ਹੈ ਮੁੰਡੇ ਦੇ ਵਿੱਚ, ਟਰੈਕਟਰ ਆਪ ਤਿਆਰ ਕੀਤਾ ਘਰੇ। ਤਾਂ ਸਮਾਨ ਕਿੱਥੋਂ ਇਕੱਠਾ ਕੀਤਾ ਫਿਰ?
ਸਮਾਨ ਜੀ ਕਦੋਂ ਬਈ, ਸਮਾਨ ਜੀ ਕਦੋਂ ਉਹ ਕਿਤੇ ਗੁਜਰ ਗੁਜਰਾਤ ਮੰਗਾਇਆ, ਜੈਪੁਰ, ਦਿੱਲੀ, ਬਥੇਰਾ ਦੂਰ ਦੂਰ ਮੰਗਾਇਆ ਸਮਾਨ ਤਾਂ ਟਰਾਂਸਪੋਰਟ।
ਅੱਛਾ, ਵੀ ਤੂੰ ਕੰਮ ਕਿੱਥੋਂ ਸਿੱਖਿਆ ਇਹ?
ਮੈਂ ਜੀ ਪਹਿਲਾਂ ਵੈਲਡਿੰਗ ਵਾਲੇ ਦੁਕਾਨ 'ਤੇ ਲੱਗ ਰਿਹਾ ਸੀ ਕੰਮ ਤੋਂ ਕੰਮ, ਫਿਰ ਉਸ ਤੋਂ ਬਾਅਦ ਮੈਂ ਆਪਣੇ ਦਿਮਾਗ ਦੇ ਆ ਗਈ ਬਾਤ ਵੀ ਹਾਂ ਵੀ ਐਂ ਕਰਕੇ ਟਰੈਕਟਰ ਬਣਾਵਾਂਗੇ।
ਹਾਂ,
ਮੈਨੂੰ ਮੈਂ ਪੜ੍ਹਾਈ ਵੀ ਕਰ ਰਿਹਾ ਇਸ ਟਾਈਮ।
ਪੜ੍ਹਦਾ ਨਾਲ?
ਹਾਂ।
ਅੱਛਾ, ਘਰੇ ਹੋਰ ਵੀ ਕੋਈ ਮਿਸਤਰੀ ਹੈ?
ਤਾਂ ਨਾ, ਹੋਰ ਨਹੀਂ ਹੈਗੀ ਜੀ, ਮੈਂ ਹੀ ਹਾਂ ਜੀ ਇਕੱਲਾ।
ਖੇਤੀਬਾੜੀ ਕਰਦੇ?
ਹਾਂ, ਖੇਤੀਬਾੜੀ ਕਰਦੇ ਜੀ।
ਦੇਖ ਸਕਦੇ ਹੋ ਜੀ ਤੁਸੀਂ, ਤਾਂ ਮੁੰਡੇ ਨੇ ਆਪਦੇ ਦਿਮਾਗ ਨਾਲ ਸਪਲੈਂਡਰ ਦਾ ਜਿਹੜਾ ਇੰਜਨ ਧਰ ਕੇ ਟਰੈਕਟਰ ਤਿਆਰ ਕੀਤਾ। ਤੇ ਗੜੀ ਪਿੰਡ ਹੈ ਜੀ, ਦਿੱਲੀ ਰੋਡ ਤੇ, ਜਿਹੜਾ ਪਾਤੜਾਂ ਖਨੌਰੀ ਤੋਂ ਦਿੱਲੀ ਨੂੰ ਰੋਡ ਜਾਂਦਾ ਨਰਵਾਣੇ ਨੂੰ, ਉੱਥੇ ਗੜੀ ਪਿੰਡ ਪੈਂਦਾ ਜੀ। ਉੱਥੋਂ ਦਾ ਇਹ ਮੁੰਡਾ ਹੈ, ਜਸ਼ਨ ਇਹਦਾ ਨਾਮ ਹੈ। ਤੇ ਜੇ ਕਿਸੇ ਨੇ ਤੈਨੂੰ ਕੰਟੈਕਟ ਕਰਨਾ ਹੋਵੇ ਕਰ ਸਕਦਾ?
ਹਾਂਜੀ।
ਨੰਬਰ ਬੋਲ ਦੇ ਤੇਰਾ ਫਿਰ
ਨੰਬਰ ਜੀ ਸੈਵਨ ਨਾਈਨ ਥ੍ਰੀ ਵਾਰੀ eight six five eight four seven.
ਦੁਬਾਰਾ ਬੋਲ ਇੱਕ ਵਾਰੀ।
ਸੈਵਨ ਨਾਈਨ ਥ੍ਰੀ ਵਾਰੀ eight six five eight four seven.
ਹਾਂਜੀ, ਤਾਂ ਤੁਸੀਂ ਨੰਬਰ ਸੁਣ ਲਿਆ, ਤਾਂ ਨੰਬਰ ਤੇ ਤੁਸੀਂ ਕੰਟੈਕਟ ਕਰਕੇ, ਜਸ਼ਨ ਮੁੰਡੇ ਦਾ ਨਾਮ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਮੁੰਡੇ ਨੇ ਆਪ ਤਿਆਰ ਕੀਤਾ, ਬਹੁਤ ਸੋਹਣਾ ਕੰਮ ਕੀਤਾ।
ਹਾਂਜੀ।
ਤਾਂ ਮੈਂ ਗੁਜ਼ਾਰਿਸ਼ ਕਰਦਾ ਕਿ ਇਹੋ ਜਿਹੇ ਜਿਹੜੇ ਬੱਚੇ ਨੇ ਉਹਨਾਂ ਨੂੰ ਮਤਲਬ ਉਤਸ਼ਾਹ ਦੇਣਾ ਚਾਹੀਦਾ। ਮਤਲਬ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕਿਸੇ ਉਹਦੇ ਮੁੰਡੇ ਨੇ ਇੰਨਾ ਸੋਹਣਾ ਜਿਹੜਾ ਕੰਮ ਕੀਤਾ। ਤਾਂ ਜੇ ਇਹਨੂੰ ਉਸ ਸਿਸਟਮ ਦੀ ਸਟੱਡੀ ਕੀਤੀ ਜਾਵੇ ਤਾਂ ਇੰਜੀਨੀਅਰ ਬਣ ਸਕਦਾ। ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਪਲੀਜ਼ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤੇ ਜੇ ਤੁਸੀਂ ਮੁੰਡੇ ਨੂੰ ਮਿਲਣਾ ਤਾਂ ਤੁਸੀਂ ਉੱਥੇ ਆ ਕੇ ਮਿਲ ਸਕਦੇ ਹੋ ਤੇ ਇਹ ਟਰੈਕਟਰ ਉਹਦਾ ਬਣਾਇਆ ਹੋਇਆ ਦੇਖ ਸਕਦੇ ਹੋ। ਠੀਕ ਹੈ ਬੁੱਗੇ, thank you.